ਉਹ ਜਿਹੜਾ ਪੰਜਾਬੀ ਵਾਲਾ, ਪੰਜਾਬੀ ਤੇ ਉਸ ਵੇਲੇ ਦੋ ਭਾਸ਼ਾ ਉੱਥੇ ਚੱਲਦੀਆਂ ਸੀ, ਅੰਗਰੇਜ਼ੀ ਤੇ ਹਿੰਦੀ। ਤੇ ਹੁਣ ਇਸ ਵੇਲੇ ਜਿਹੜਾ ਹੈਗਾ 22 ਭਾਸ਼ਾ ਜਿਹੜੀਆਂ ਹੈਗੀਆਂ ਉਹ ਸ਼ੁਰੂ ਹੋ ਗਈਆਂ, ਕਿਉਂਕਿ ਇਕੱਲਾ ਪੰਜਾਬੀ ਨਹੀਂ, ਦੂਸਰੀਆਂ ਭਾਸ਼ਾ ਜਿਹੜੀਆਂ ਖੇਤਰੀ ਭਾਸ਼ਾ ਸੀ, ਉਹਨਾਂ ਨੂੰ ਵੀ ਜਿਹੜੀ ਹੈਗੀ ਆ ਉਹ ਪਹਿਲ ਹੋਈ ਹੈ, ਮਿਲੀ ਆ, ਉਹਨਾਂ ਨੂੰ ਵੀ ਉਹਦੇ ਵਿੱਚ ਪ੍ਰਤੀਨਿਧਤਾ ਮਿਲੀ ਹੈ। ਹੋਰ ਉਹਦੇ ਨਾਲ ਇਹ ਹੋਇਆ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੈ ਪੰਜਾਬੀ ਜਿਹੜੀ ਹੈਗੀ ਆ ਉਹ ਕੋਰਟਾਂ ਵਿੱਚ ਵੀ, ਸੁਪਰੀਮ ਕੋਰਟ ਵਿੱਚ ਵੀ, ਹਾਈ ਕੋਰਟ ਦੇ ਵਿੱਚ ਵੀ, ਲੋਅਰ ਕੋਰਟ ਦੇ ਵਿੱਚ ਵੀ ਤੇ ਜਿਹੜੀ ਬੈਂਕਾਂ ਦੇ ਵਿੱਚ ਵੀ ਜਿਹੜੀ ਤੀਸਰੀ ਭਾਸ਼ਾ ਜਿਹੜੀ ਮਾਂ ਹੈਗਾ ਬੋਲੀ, ਉਹਨੂੰ ਜਿਹੜੀ ਹੈਗੀ ਆ ਤਰਜੀਹ ਦਿੱਤੀ ਜਾਊਗੀ। ਬੈਂਕਾਂ ਦੇ ਵਿੱਚ ਵੀ ਅੱਗੇ ਦੋ ਫਾਰਮ ਭਰਦੇ ਸੀ, ਅੰਗਰੇਜ਼ੀ ਤੇ ਹਿੰਦੀ 'ਚ। ਹੁਣ ਜਿਹੜੀ ਪੰਜਾਬ 'ਚ ਹੋਊਗਾ ਤੇ ਉਹਨੂੰ ਪੰਜਾਬੀ ਵਾਲਾ ਨਾਲ ਫਾਰਮ ਹੋਊਗਾ। ਜੇ ਜਿੱਥੇ ਤੀਸਰੀ ਲੈਂਗੁਏਜ ਹੈ ਉਹਨਾਂ ਦੀ ਆਪਣੇ ਸਟੇਟ ਦੀ, ਉਹਦੇ